ਸੀਐਮ ਭਗਵੰਤ ਮਾਨ ਬਹੁਤ ਵਧੀਆ ਕੰਮ ਲਗਾਤਾਰ ਲੋਕਾਂ ਦੀ ਖਾਤਰ ਕਰ ਰਹੇ ਨੇ। ਹੁਣ ਇੱਕ ਹੋਰ ਵੱਡੀ ਖੁਸ਼ਖਬਰੀ ਤੁਹਾਡੇ ਲਈ ਲੈ ਕੇ ਆਏ ਆ, ਟਰੱਕ ਡਰਾਈਵਰ ਵੀਰਾਂ ਦੇ ਲਈ, ਗੱਡੀਆਂ ਕਾਰਾਂ ਵਾਲਿਆਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਸੀਐਮ ਭਗਵੰਤ ਮਾਨ ਨੇ ਦਿੱਤੀ ਹੈ। ਉਮੀਦ ਹੈ ਇਹ ਤੁਸੀਂ ਸੁਣੋਗੇ ਤਾਂ ਜ਼ਰੂਰ ਆਪਦੇ ਹਿਸਾਬ ਦੇ ਨਾਲ ਤੁਸੀਂ ਜਿਹੜਾ ਬਣਦਾ ਮਾਣ ਤਾਣ ਆ, ਉਹ ਕਮੈਂਟਾਂ ਦੇ ਵਿੱਚ ਸੀਐਮ ਭਗਵੰਤ ਮਾਨ ਨੂੰ ਜ਼ਰੂਰ ਦੇ ਦਿਓ। ਖੁਸ਼ਖਬਰੀ ਵੱਡੀ ਇਹ ਹੈ ਜੀ, ਪੰਜਾਬ ਦੇ ਵਿੱਚ 11 ਟੋਲ ਪਲਾਜ਼ੇ ਖੁੱਲ ਰਹੇ ਨੇ। ਦੁਬਾਰਾ ਸੁਣ ਲਵੋ, ਪੰਜਾਬ ਦੇ ਵਿੱਚ 11 ਟੋਲ ਪਲਾਜ਼ੇ ਨਵੇਂ ਖੁੱਲ ਰਹੇ ਨੇ, 35,000 ਕਰੋੜ ਦੀ ਲਾਗਤ ਦੇ ਨਾਲ ਬਣ ਰਹੇ ਨੇ। ਤੇ ਟੋਲ ਪਲਾਜ਼ੇ ਜਦੋਂ ਬਣ ਗਏ, ਉਸ ਤੋਂ ਬਾਅਦ ਜਿਹੜੇ ਰੇਟ ਨੇ, ਜਿਹੜੇ ਪੈਸੇ ਲੋਕਾਂ ਤੋਂ ਲੈਣੇ ਨੇ, ਉਹਨਾਂ ਦਾ ਸਵਾਗਤ ਕਰਨਾ, ਸਵਾਗਤ ਤੇ ਉਹਨਾਂ ਤੋਂ ਪੈਸੇ ਲੈਣੇ ਨੇ, ਉਹ ਹਜੇ ਬਾਅਦ ਦੇ ਵਿੱਚ ਤੈਅ ਕੀਤੇ ਜਾਣਗੇ। ਤੁਸੀਂ ਆਪਦੇ ਹਿਸਾਬ ਦੇ ਨਾਲ ਜੋ ਮਾਣ ਸਤਿਕਾਰ ਦੇਣਾ ਚਾਹੁੰਦੇ ਹੋ ਸੀਐਮ ਭਗਵੰਤ ਮਾਨ ਨੂੰ, ਉਹ ਕਮੈਂਟਾਂ ਦੇ ਵਿੱਚ ਦੇ ਸਕਦੇ ਹੋ। ਜਿਹੜੇ ਪਹਿਲਾਂ ਟੋਲ ਪਲਾਜ਼ੇ ਉਹਨਾਂ ਵੱਲੋਂ ਬੰਦ ਕੀਤੇ ਗਏ ਸੀ, ਉਹ ਵੀ ਇੱਕ ਚਾਲ ਸੀ, ਉਹਨਾਂ ਦੀ ਮਨਿਆਦ ਖਤਮ ਹੋਈ ਵੀ ਸੀ, ਉਹਨਾਂ ਦੀ ਮਨਿਆਦ ਖਤਮ ਹੋਈ ਵੀ ਸੀ। ਉਹ ਟੋਲ ਪਲਾਜ਼ੇ ਬੰਦ ਕਰ ਦਿੱਤੇ, ਵੱਡੇ ਵੱਡੇ ਪੋਸਟਰ ਲਾ ਦਿੱਤੇ ਹਰ ਇੱਕ ਨਿਊਜ਼ ਚੈਨਲ ਤੇ, ਜਿਹੜੇ ਉਹਨਾਂ ਦੇ ਖਰੀਦੇ ਹੋਏ ਨੇ ਸੀਐਮ ਭਗਵੰਤ ਮਾਨ ਦੇ, ਜਿਹੜੇ ਨਿਊਜ਼ ਚੈਨਲ ਉਹਨਾਂ ਦੇ ਖਰੀਦੇ ਹੋਏ ਨੇ, ਉਹਨਾਂ ਨੇ ਧੂੜ ਪੱਟ ਦਿੱਤੀ ਸੀ ਕਿ ਸੀਐਮ ਭਗਵੰਤ ਮਾਨ ਨੇ ਇੰਨੇ ਟੋਲ ਪਲਾਜ਼ੇ ਬੰਦ ਕਰਾਤੇ ਜੀ ਦਿਨਾਂ ਦੇ ਵਿੱਚ ਹੀ। ਤਾਂ ਲੋਕ ਬਹੁਤ ਖੁਸ਼ ਨੇ। ਹੁਣ ਉਹੀ ਲੋਕ ਫੇਰ ਗਾਲਾਂ ਕੱਢਣਗੇ। ਗਾਲਾਂ ਤਾਂ ਪਹਿਲਾਂ ਹੀ ਜਦੋਂ ਦੀ aamaadmiparty ਦੀ ਸਰਕਾਰ ਆਈ ਹੈ, ਥੋੜੇ ਦਿਨਾਂ ਬਾਅਦ ਹੀ ਲੋਕਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਅਸੀਂ ਕਿਹੜੀ ਖੁੱਡ ਦੇ ਵਿੱਚ ਹੱਥ ਪਾ ਚੁੱਕੇ ਹਾਂ। ਲੋਕ ਪਛਤਾਉਣ ਲੱਗ ਗਏ ਸੀ, ਪਤਾ ਲੱਗਣ ਲੱਗ ਗਏ ਥੋੜੇ ਦਿਨਾਂ ਬਾਅਦ ਕਿ ਅਸੀਂ ਗਲਤ ਫੈਸਲਾ ਕਰ ਚੁੱਕੇ ਹਾਂ। ਵੱਡੇ ਵੱਡੇ ਪੋਸਟਰ ਲਗਾ ਕੇ ਵੱਡੀਆਂ ਵੱਡੀਆਂ ਨਿਊਜ਼ ਚੈਨਲ ਦਾ ਚਲਾ ਦਿੱਤਾ ਸੀ ਕਿ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ, ਲੋਕਾਂ ਨੂੰ ਹੁਣ ਸੁੱਖ ਦਾ ਸਾਹ ਆਊਗਾ। ਡਰਾਈਵਰ ਵੀਰਾਂ ਨੂੰ, ਕਾਰਾਂ ਗੱਡੀਆਂ ਵਾਲਿਆਂ ਨੇ ਬਹੁਤ ਧੰਨਵਾਦ ਕੀਤਾ ਸੀ ਕਿ ਉਹਨਾਂ ਨੂੰ ਸੁੱਖ ਦਾ ਸਾਹ ਆਊਗਾ ਕਿ ਟੋਲ ਪਲਾਜ਼ੇ ਬੰਦ ਕਰ ਦਿੱਤੇ। ਪਰ ਹੁਣ ਦੁਬਾਰਾ ਫਿਰ ਇੱਕ ਵੱਡਾ ਸਰਪ੍ਰਾਈਜ਼ ਦੇ ਦਿੱਤਾ ਡਰਾਈਵਰ ਵੀਰਾਂ ਨੂੰ, ਗੱਡੀਆਂ ਕਾਰਾਂ ਵਾਲਿਆਂ ਨੂੰ, ਸਾਰਿਆਂ ਨੂੰ ਕਿ ਟੋਲ ਪਲਾਜ਼ੇ ਤੇ ਭਾਈ ਤੁਹਾਡਾ ਬਹੁਤ ਵਧੀਆ ਸਵਾਗਤ ਕੀਤਾ ਜਾਵੇਗਾ। ਜਦੋਂ ਬਣ ਜਾਣਗੇ ਤਾਂ ਪਰਚੀ ਵੀ ਪਹਿਲਾਂ ਨਾਲੋਂ ਵੀ ਜ਼ਿਆਦਾ ਕੱਟੀ ਜਾਵੇਗੀ।